ਲੁਧਿਆਣਾ ਜ਼ਿਮਨੀ ਚੋਣਾਂ ਦੇ ਵਿੱਚ ਨਤੀਜੇ ਹੈ ਜਿਹੜਾ ਆਮ ਆਦਮੀ ਪਾਰਟੀ ਦੀ ਜਿੱਤ ਪੱਕੀ ਕਰ ਲਈ ਹੈ। ਆਮ ਆਦਮੀ ਪਾਰਟੀ ਜੇਤੂ ਕਰਾਰ ਕਰ ਦਿੱਤੀ ਗਈ ਹੈ। ਸੋ ਲੁਧਿਆਣੇ ਤੋਂ ਇਲਾਵਾ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਇਸ ਜਿੱਤ ਦਾ ਜਸ਼ਨ ਦਿਖਾਈ ਦੇ ਰਿਹਾ ਹੈ। ਦੱਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਟਾਲਾ ਦੇ ਵਿੱਚ ਜਸ਼ਨ ਦੀਆਂ ਇਹ ਤਸਵੀਰਾਂ ਨੇ, ਜਿੱਥੇ ਆਗੂਆਂ ਨੇ ਕੀ ਕੁਝ ਕਿਹਾ ਉਹ ਤੁਹਾਨੂੰ ਸੁਣਾਉਂਦੇ ਹਾਂ।
ਵੇਖੋ, ਜਿਹੜੀਆਂ ਜਿੱਤਾਂ ਹੁੰਦੀਆਂ ਨੇ ਨਾ, ਉਹ ਹੁੰਦੀਆਂ ਨੇ ਕੰਮਾਂ ਦੇ ਆਧਾਰ ਤੇ। ਆਮ ਆਦਮੀ ਪਾਰਟੀ ਜੋ ਕਹਿੰਦੀ ਹੈ ਕਰਕੇ ਵਿਖਾਉਂਦੀ ਹੈ, ਔਰ ਜੋ ਨਹੀਂ ਕਹਿੰਦੀ ਉਹ ਵੀ ਕਰਕੇ ਵਿਖਾਉਂਦੀ ਹੈ। ਜਿਹੜੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ, ਉਹ ਵਨ ਬਾਈ ਵਨ ਕਰਕੇ ਪੂਰੇ ਕਰ ਰਹੀ ਹੈ, ਔਰ ਜਿਹੜੇ ਨਹੀਂ ਸੀ ਕਹੇ ਉਹ ਵਾਅਦੇ ਸਭ ਤੋਂ ਪਹਿਲਾਂ ਪੂਰੇ ਕੀਤੇ ਨੇ। ਇਸ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ। ਕਿਉਂ ਕਿਉਂ ਕਿ ਲੋਕ ਜਿਹੜੇ ਨੇ, ਪਰ ਹੁਣ ਤੱਕ ਜਿਹੜੀ ਗਿਣਤੀ ਹੋ ਚੁੱਕੀ ਹੈ ਉਹਦੇ ਵਿੱਚ ਲਗਭਗ ਦਸ ਹਜ਼ਾਰ ਤੋਂ ਉੱਪਰ ਜਿਹੜੀ ਲੀਡ ਹੈ ਉਹ ਸਾਡੇ ਜਿਹੜੇ ਇਮਾਨਦਾਰ ਔਰ ਸਮਾਜ ਸੇਵਕ ਕੈਂਡੀਡੇਟ ਨੇ ਸੰਜੀਵ ਅਰੋੜਾ ਦੀ, ਉਹ ਲੀਡ ਪ੍ਰਾਪਤ ਕਰ ਚੁੱਕੇ ਨੇ। ਇਸ ਕਰਕੇ ਲੋਕਾਂ ਨੇ ਬੜਾ ਤਗੜਾ ਮੈਂਡੇਟ ਦਿੱਤਾ ਹੈ।
ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਆ ਰਹੀਆਂ, ਇਸ ਨੂੰ ਸੈਮੀਫਾਈਨਲ ਵੇਖਿਆ ਜਾ ਰਿਹਾ ਸੀ। ਵਿਰੋਧੀ ਕਹਿੰਦੇ ਸੀ ਹੁਣ ਲੋਕੀ ਖਿਲਾਫ ਹੋਣਗੇ ਖੁੱਲ੍ਹ ਕੇ, ਕਿਉਂਕਿ ਇੱਕ ਡੇਢ ਸਾਲ ਰਹਿ ਗਿਆ, ਲੋਕੀ ਡਰਦੇ ਨਹੀਂ। ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਲੋਕੀ ਸਭ ਜਾਣਦੇ ਨੇ, ਲੋਕਾਂ ਨੇ ਇਹਨਾਂ ਦਾ ਪਚੱਤਰ ਸਾਲ ਦਾ ਰਾਜ ਜਿਹੜਾ ਵੇਖ ਲਿਆ। ਲੋਕ ਜਿੰਨੀਆਂ ਵੀ ਰਵਾਇਤੀ ਪਾਰਟੀਆਂ ਨੇ, ਇਹਨਾਂ ਨੇ ਲੋਕਾਂ ਨੂੰ ਰੱਜ ਕੇ ਕੁੱਟਿਆ ਵੀ ਹੈ ਤੇ ਲੁੱਟਿਆ ਵੀ ਹੈ, ਔਰ ਨਸ਼ੇ ਦਾ ਜਾਲ ਵਿਛ- ਵਿਛਾ ਕੇ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਇਹਨੂੰ ਨਸ਼ਿਆਂ ਦੇ ਵਿੱਚ ਧਕੇਲਿਆ। ਲੋਕੀ ਨਹੀਂ ਚਾਹੁੰਦੇ, ਲੋਕੀ ਕੰਨਾਂ ਨੂੰ ਹੱਥ ਲਾਉਂਦੇ ਨੇ। ਲੋਕੀ ਇਹਨਾਂ ਸਰਕਾਰਾਂ ਤੋਂ ਤੋਬਾ ਕਰ ਚੁੱਕੇ ਨੇ, ਔਰ ਆਮ ਆਦਮੀ ਪਾਰਟੀ ਜਿਹੜੇ ਪਾਲਿਸੀਆਂ ਨੇ ਉਹਨਾਂ ਨੂੰ ਲੋਕੀ ਪਸੰਦ ਕਰਦੇ ਨੇ, ਲਾਈਕ ਕਰਦੇ ਨੇ।
ਸੋ ਬਟਾਲਾ ਦੇ ਜਿਹੜੇ ਵਿਧਾਇਕ ਸ਼ੈਰੀ ਕਲਸੀ ਤੇ ਪੰਜਾਬ ਕਾਂਗਰਸ ਪ੍ਰਧਾਨ ਦੀ ਕੀ ਭੂਮਿਕਾ ਇਸ ਇਲੈਕਸ਼ਨਾਂ ਵਿੱਚ ਵੇਖਦੇ ਹੋ?
ਬਟਾਲੇ ਦੇ ਵਿਧਾਇਕ ਜਿਹੜੇ ਨੇ ਸਾਡੇ ਆਮ ਆਦਮੀ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਨੇ ਪੂਰੇ ਪੰਜਾਬ ਦੇ, ਔਰ ਲੁਧਿਆਣਾ ਜਿਮਨੀ ਚੋਣ ਦੀ ਜਿਹੜੀ ਪੂਰੀ ਕਮਾਂਡ ਸੀ ਉਹ ਸ਼ੈਰੀ ਕਲਸੀ ਹੋਰਾਂ ਨੇ ਆਪ ਚੁੱਕੀ ਹੋਈ ਸੀ। ਖੁਦ ਮੈਦਾਨ 'ਚ ਡਟ ਕੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਹੈ ਉਹਨਾਂ, ਪਿੱਛੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਔਰ ਉਹਨਾਂ ਦਾ ਕੱਲਾ ਕੱਲਾ ਵਰਕਰ ਉਹਨਾਂ ਨਾਲ ਖੜਾ ਹੈ ਜਿੱਥੇ ਉਹਨਾਂ ਦੀ ਡਿਊਟੀ ਲਗਾਈ ਹੈ। ਚਾਹੇ ਮਾਨਕ ਮਹਿਤਾ ਜੀ ਹੋਣ, ਚਾਹੇ ਯਸ਼ਪਾਲ ਚੌਹਾਨ ਜੀ ਹੋਣ, ਜਿੰਨੇ ਵੀ ਸਾਡੇ ਮੋਹਤਬਰ ਨੇ ਜਾਂ ਜਿੰਨੇ ਵੀ ਵਲੰਟੀਅਰ ਨੇ, ਇਹਨਾਂ ਨੇ ਦਿਨ ਰਾਤ ਇੱਕ ਕੀਤਾ। ਮੈਂ ਬਟਾਲੇ ਵਾਸੀਆਂ ਨੂੰ ਇਹ ਖੁਸ਼ਖਬਰੀ ਦੇਣਾ ਚਾਹੁੰਦਾ ਕਿ ਮਾਨਯੋਗ ਐਮਐਲਏ ਸਾਹਿਬ ਜਿਹੜੇ ਨੇ ਇਹ ਕੁਝ ਕਰਨਾ ਚਾਹੁੰਦੇ ਨੇ। ਬਟਾਲੇ ਵਾਲਿਓ, ਇਹ ਤੁਹਾਡੇ ਵਾਸਤੇ ਇੱਕ ਹੀਰਾ ਹੈ। ਤੁਸੀਂ ਜੌਹਰੀ ਹੋ, ਤੁਸੀਂ ਹੀਰੇ ਦੀ ਪਛਾਣ ਕਰਨੀ ਹੈ। ਤੁਸੀਂ ਬਾਈ ਦੇ ਵਿੱਚ ਮੈਂਡੇਟ ਦਿੱਤਾ ਸੀ, ਬੜੀ ਵੱਡੀ ਲੀਡ ਨਾਲ ਐਮਐਲਏ ਸਾਹਿਬ ਨੂੰ ਜਿਤਾਇਆ ਸੀ। ਤੁਹਾਡੀ ਬਦੌਲਤ ਐਮਐਲਏ ਸਾਹਿਬ ਨਾ ਦਿਨੇ ਬੈਠਦੇ ਨੇ ਨਾ ਰਾਤ ਬੈਠਦੇ ਨੇ। ਆਓ ਰਲ ਮਿਲ ਕੇ ਵੱਧ ਤੋਂ ਵੱਧ ਤਾਕਤ ਦੇ ਕੇ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਆ ਰਹੀ ਹੈ ਉਹ ਵੱਧ ਤੋਂ ਵੱਧ ਕੰਮ ਕਰ ਰਹੇ ਨੇ, ਔਰ ਇਹ ਕੰਮ ਜਿਹੜਾ ਪੈਸੇ ਨਾਲ ਹੁੰਦਾ ਹੈ। ਵਿਰੋਧੀ ਐਵੇਂ ਤਵਾ ਲਾਉਂਦੇ ਨੇ ਪੈਸੇ ਨਹੀਂ ਆਉਂਦੇ, ਪੈਸੇ ਤੋਂ ਬਗੈਰ ਮੈਨੂੰ ਕੰਮ ਕਰਕੇ ਵਿਖਾਉਣ। ਐਮਐਲਏ ਸਾਹਿਬ ਪੈਸਾ ਯੂਰੋ ਸ਼ੋਰੋ ਨਾਲ ਲਿਆਉਂਦੇ ਨੇ। ਪਤਾ ਨਹੀਂ ਜਿਹੜੇ ਵਿਰੋਧੀ ਨੇ ਉਹ ਉਹਨਾਂ ਦੀ ਕੀ ਹੈ ਸੋਚ ਕੀ ਹੈ, ਉਹ ਕ੍ਰਿਟੀਸਾਈਜ਼ ਕਰਦੇ ਰਹਿੰਦੇ ਨੇ। ਅਸੀਂ ਵੱਧ ਤੋਂ ਵੱਧ ਵਿਕਾਸ ਕਰਾ ਕੇ ਬਟਾਲੇ ਦੇ ਵਿੱਚ ਜਿਹੜੀ ਮੇਅਰ ਹੈ ਉਹ ਆਮ ਆਦਮੀ ਪਾਰਟੀ ਦਾ ਬਣੇਗਾ। ਬੇਸ਼ੱਕ ਕੋਈ ਜਿੱਤ ਲਗਾਉਣਾ ਹੈ, ਸਾਡਾ ਸ਼ਰਤ ਲਗਾ ਲਓ। ਔਰ ਜਿਹੜੀ ਸਤਾਈ ਦੀ ਇਲੈਕਸ਼ਨ ਹੈ ਉਹ ਵੀ ਸਾਡਾ ਜਿਹੜਾ ਐਮਐਲਏ ਸਾਹਿਬ ਨੇ ਵੱਡੀ ਲੀਡ ਪ੍ਰਾਪਤ ਕਰਨਗੇ ਔਰ ਜਿਹੜੀ ਸਰਕਾਰ ਹੈ ਉਹ ਆਮ ਆਦਮੀ ਪਾਰਟੀ ਸਰਕਾਰ ਪੰਜਾਬ 'ਚ ਬਣੇ।
ਬਟਾਲਾ 'ਚ ਕੀ ਕਰ ਰਹੇ ਹੋ ਜਿੱਤ ਤੋਂ ਬਾਅਦ, ਕਿੰਨੇ ਵਜੇ ਕਰ ਰਹੇ ਹੋ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੋ ਸਾਡੇ ਸੁਪਰੀਮੋ ਨੇ ਜਾਂ ਬਟਾਲੇ ਹਲਕੇ ਦੇ ਐਮਐਲਏ ਸਾਹਿਬ ਨੇ, ਉਹਨਾਂ ਦੇ ਹੁਕਮ ਦੇ ਅਨੁਸਾਰ ਜਿਹੜਾ ਅਸੀਂ ਜਸ਼ਨ ਹੈ ਪੂਰੇ ਜੋਸ਼ੋ ਖਰੋਸ਼ ਨਾਲ ਕਰ ਰਹੇ ਹਾਂ। ਚਾਰ ਵਜੇ ਜਿੰਨੇ ਵੀ ਸਾਡੇ ਪਾਰਟੀ ਦੇ ਵਰਕਰ ਨੇ, ਵਲੰਟੀਅਰਸ ਨੇ, ਉਹ ਇੱਥੇ ਇਕੱਠੇ ਹੋ ਕੇ ਗਾਂਧੀ ਚੌਂਕ ਤੋਂ ਲੈ ਕੇ ਨਹਿਰੂ ਗੇਟ ਤੱਕ ਇੱਕ ਖੁਸ਼ੀ ਦਾ ਜਿਹੜਾ ਹੈ ਉਹ ਜੋਸ਼ ਕਰ ਰਹੇ ਨੇ, ਪ੍ਰਗਟਾਵਾ ਕਰ ਰਹੇ ਨੇ। ਇਹ ਜਿਹੜਾ ਆਮ ਆਦਮੀ ਪਾਰਟੀ ਦੀ ਜਿੱਤ ਦਾ ਨਤੀਜਾ।
ਦੇਖੋ ਜੀ, ਸਭ ਨੂੰ ਇਹੀ ਸੰਦੇਸ਼ ਦਊਂਗਾ ਕਿ ਅੱਜ ਸੱਚਾਈ ਦੀ ਜਿੱਤ ਤੇ ਜਿਹੜੀ ਝੂਠ ਔਰ ਗੁੰਡਾਗਰਦੀ ਔਰ ਬਦਮਾਸ਼ੀ ਦੀ ਹਾਰ ਹੋਈ ਹੈ। ਸੋ ਮੈਂ ਸਭ ਨੂੰ ਦੱਸਣਾ ਚਾਹਾਂਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਜਿਹੜੇ ਸੰਜੀਵ ਅਰੋੜਾ ਜੀ ਬਹੁਤ ਹੀ ਇੱਕ ਨਿੱਘੇ ਸੁਭਾਅ ਦੇ ਔਰ ਠੰਡੇ ਸੁਭਾਅ ਦੇ ਇਨਸਾਨ ਨੇ ਔਰ ਪਰਮਾਤਮਾ ਨੂੰ ਮੰਨਣ ਵਾਲੇ ਨੇ ਔਰ ਬਹੁਤ ਹੀ ਸਾਡਾ ਇੱਕ ਪਿਆਰਾ ਕਹਾਂਗੇ ਕਿ ਐਮਐਲਏ ਸਾਡੇ ਵਿੱਚ ਜੁਆਇਨ ਦੁਬਾਰਾ ਆਇਆ, ਰਾਜ ਸਭਾ ਮੈਂਬਰ ਤੋਂ ਹੋ ਕੇ ਸਾਡੇ 'ਚ ਐਮਐਲਏ ਦੇ ਤੌਰ ਤੇ ਸਾਡੇ ਕੋਲ ਜੁਆਇਨ ਕੀਤਾ ਉਹਨਾਂ ਨੇ। ਸੋ ਬਹੁਤ ਬਹੁਤ ਮੁਬਾਰਕਾਂ।
ਵਿਰੋਧੀਆਂ ਨੇ ਬੜੇ ਹਮਲੇ ਕੀਤੇ ਕਿ ਇਸ ਵਾਰ ਲੋਕੀ ਦੱਸ ਦੇਣਗੇ, ਅੱਗੇ ਲੋਕੀ ਡਰਦੇ ਸੀ, ਹੁਣ ਇੱਕ ਡੇਢ ਸਾਲ ਰਹਿ ਗਿਆ, ਲੋਕੀ ਖੁੱਲ੍ਹ ਕੇ ਇਹਨਾਂ ਦੇ ਖਿਲਾਫ ਬੋਲਣਗੇ, ਵੋਟ ਪਾਉਣਗੇ।
ਲੋਕ ਤੇ ਲੋਕਾਂ ਨੇ ਤੇ ਖੁੱਲ੍ਹ ਕੇ ਦੱਸ ਹੀ ਦਿੱਤਾ ਇਹਨਾਂ ਨੂੰ ਕਿ ਹਾਂ ਵੀ ਅਸੀਂ ਕਿਹਨਾਂ ਨਾਲ ਆ, ਕਿਹਨਾਂ ਨਾਲ ਨਹੀਂ, ਕਿਉਂਕਿ ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਆਸ਼ੂ ਜੀ ਆਪਣੇ ਕਾਗਜ਼ ਭਰਨ ਗਏ ਸੀ ਤਾਂ ਉਹਨਾਂ ਦਾ ਇੱਕ ਫਾਰਮ ਗਲਤ ਨਿਕਲ ਆਇਆ ਸੀਗਾ ਤੇ ਟਾਈਮ ਹੋ ਗਿਆ ਸੀਗਾ, ਤੇ ਉਹ ਸੀਐਮ ਸਾਹਿਬ ਨੇ ਖੁਦ ਕਿਹਾ ਕਿ ਬਾਊ ਤੈਨੂੰ ਅਸੀਂ ਨਹੀਂ ਹਰਾਉਣਾ, ਤੈਨੂੰ ਜਨਤਾ ਹਰਾਏਗੀ। ਕਿਉਂਕਿ ਚਾਹੁੰਦੇ ਤੇ ਇਹਨਾਂ ਦਾ ਉਸੇ ਵੇਲੇ ਆਪਾਂ ਡੀ ਆਪਣਾ ਜਿਹੜਾ ਨੋਮੀਨੇਸ਼ਨ ਫਾਰਮ ਭਰਨਾ ਦਿੰਦੇ, ਕਿਉਂਕਿ ਗਲਤ ਸੀਗਾ ਉੱਥੇ। ਤੁਸੀਂ ਚਾਹੇ ਔਨ ਰਿਕਾਰਡ ਤੁਸੀਂ ਇਹ ਤਾਂ ਡਿਟੇਲ ਕਢਾ ਵੀ ਸਕਦੇ ਹੋ, ਪਰ ਸੀਐਮ ਸਾਹਿਬ ਨੇ ਕਿਹਾ ਕਿ ਨਹੀਂ, ਅਸੀਂ ਇਹਦੇ ਕਾਗਜ਼ ਰਿਜੈਕਟ ਨਹੀਂ ਕਰਾਉਣੇ, ਅਸੀਂ ਇਹਨਾਂ ਨੂੰ ਮੌਕਾ ਦਿੰਦੇ ਕਿ ਹਾਂ ਮੈਦਾਨ 'ਚ ਲੜੋ, ਲੋਕ ਫੈਸਲਾ ਕਰਨਗੇ ਕਿ ਹਾਂ ਵੀ ਲੋਕਾਂ ਨੂੰ ਕੀ ਚੀਜ਼ ਚਾਹੀਦੀ ਹੈ।
ਦੋ ਹਜ਼ਾਰ ਸਤਾਈ ਦੀ ਇਹਨੂੰ ਸੈਮੀਫਾਈਨਲ ਵੇਖਿਆ ਜਾ ਰਿਹਾ ਸੀ, ਕੀ ਕਹਿਣਾ ਚਾਹੁੰਦੇ ਹੋ ਦੋ ਹਜ਼ਾਰ ਸਤਾਈ ਵਾਸਤੇ ਲੋਕ ਕਿਸ ਤਰ੍ਹਾਂ ਤਿਆਰ ਮਨ ਬਣਾ ਚੁੱਕੇ?
ਦੇਖੋ, ਲੋਕਾਂ ਨੇ ਤੇ ਇਸ ਲੁਧਿਆਣੇ ਦੀ ਇਲੈਕਸ਼ਨ ਦੇ ਵਿੱਚ ਫਤਵਾ ਦੇ ਦਿੱਤਾ, ਅੱਗੇ ਡੇਰੇ ਦੀ ਇਲੈਕਸ਼ਨ 'ਚ ਫਤਵਾ ਦਿੱਤਾ ਸੀ, ਕਿਉਂਕਿ ਅਕਸਰ ਹੀ ਜਿੱਦਾਂ ਆਸ਼ੂ ਵਰਗੇ ਔਰ ਸੁਖੀਰ ਸਿੰਘ ਆਪਣੇ ਸੁਖਜਿੰਦਰ ਰੰਧਾਵਾ ਸਿੰਘ ਵਰਗੇ ਇਹ ਲੋਕ ਅਕਸਰ ਇੱਕੋ ਚੀਜ਼ ਨਾਲ ਵੋਟਾਂ ਲੈਂਦੇ ਰਹੇ, ਬਦਮਾਸ਼ੀ ਨਾਲ, ਪਰਚੇ ਕਰਾ ਕੇ, ਧੱਕਾਸ਼ਾਹੀ ਕਰਕੇ ਜਾਂ ਲੋਕਾਂ ਦੀ ਕਮਜ਼ੋਰੀ ਦਾ ਨਜਾਇਜ਼ ਫਾਇਦਾ ਉਠਾ ਕੇ ਇਹ ਵੋਟਾਂ ਇਸ ਤਰ੍ਹਾਂ ਲੈਂਦੇ ਰਹੇ ਨੇ। ਲੇਕਿਨ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਸਾਡੇ ਐਮਐਲਏ ਸਾਹਿਬ, ਸਾਡੇ ਸੀਐਮ ਸਾਹਿਬ ਨੇ ਦੱਸਿਆ ਕਿ ਹਾਂ ਵੀ ਲੋਕਾਂ ਨੂੰ ਪਿਆਰ ਨਾਲ, ਸਤਿਕਾਰ ਨਾਲ ਵੀ ਜਿੱਤਿਆ ਜਾ ਸਕਦਾ ਹੈ, ਇਕੱਲਿਆ ਡਰਾ ਧਮਕਾ ਕੇ ਜਿੱਤਿਆ ਨਹੀਂ ਜਾ ਸਕਦਾ, ਪਿਆਰ ਨਾਲ ਵੀ ਜਿੱਤਿਆ ਜਾ ਸਕਦਾ ਹੈ। ਸੋ ਅੱਜ ਦੀ ਡੇਟ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ ਸਾਰੇ ਪੂਰੇ ਕਰਕੇ ਦਿਖਾਏ ਨੇ। ਇੱਕ ਅੱਧਾ ਵਾਅਦਾ ਜਿਹੜਾ ਰਹਿ ਗਿਆ ਹੋਊਗਾ, ਜਿਹੜੀ ਇਹਨਾਂ ਦੀ ਸਰਕਾਰ ਵੱਲੋਂ ਤੇ ਕਈ ਵਾਅਦੇ ਪੂਰੇ ਕੀਤੇ ਨਹੀਂ ਗਏ, ਸਿਰਫ ਇੱਕ ਅੱਧਾ ਕੀਤਾ ਹੋਊਗਾ, ਸਾਡਾ ਸਿਰਫ ਇੱਕ ਰਹਿ ਗਿਆ। ਇਹਨਾਂ ਦੇ ਇੱਕ ਹੀ ਕੀਤਾ ਹੋਣਾ, ਸਾਡਾ ਸਿਰਫ ਇੱਕ ਰਹਿ ਗਿਆ। ਚਾਹੇ ਉਹ ਸਾਡੇ ਵੱਲੋਂ, ਚਾਹੇ ਉਹ ਵਾਅਦਾ ਸਾਡਾ ਬਿਜਲੀ ਦੀ ਗਰੰਟੀ ਦਾ ਸੀਗਾ, ਚਾਹੇ ਉਹ ਵਾਅਦਾ ਐਜੂਕੇਸ਼ਨ ਦੇ ਉੱਪਰ ਸੀਗਾ, ਚਾਹੇ ਉਹ ਵਾਅਦਾ ਨਸ਼ੇ ਦੇ ਉੱਪਰ ਸੀਗਾ, ਚਾਹੇ ਉਹ ਵਾਅਦਾ ਇੱਕ ਐਮਐਲਏ ਇੱਕ ਪੈਨਸ਼ਨ ਦਾ ਸੀਗਾ, ਚਾਹੇ ਉਹ ਵਾਅਦਾ ਸ਼ਹੀਦਾਂ ਨੂੰ ਇੱਕ ਕਰੋੜ ਰੁਪਇਆ ਸਨਮਾਨ ਦਾ ਸੀਗਾ, ਚਾਹੇ ਉਹ ਵਾਅਦਾ ਪੁਲਿਸ ਪ੍ਰਸ਼ਾਸਨ ਦੇ ਵਿੱਚ ਸੜਕ ਸੁਰੱਖਿਆ ਫੋਰਸ ਦਾ ਸੀਗਾ, ਹਰ ਇੱਕ ਵਾਅਦਾ ਪੂਰਾ ਕੀਤਾ। ਕਿਸਾਨਾਂ ਲਈ ਵਾਅਦੇ ਪੂਰੇ ਕੀਤੇ।
ਕਰ ਰਹੇ ਆ। ਸਾਡੀ ਪਹਿਲੀ ਟੈਨਿਓਰ ਆ, ਹੁਣ ਤੱਕ ਅਸੀਂ ਉਹ ਵਾਅਦੇ ਪੂਰੇ ਗਿਣਾ ਸਕਦੇ ਆ ਜਿਹੜੇ ਕਿ ਕਦੀ ਇਹਨਾਂ ਨੇ ਸੋਚੇ ਵੀ ਨਹੀਂ ਹੋਣੇ। ਸੋ
ਬਟਾਲਾ ਵਾਸੀਆਂ ਨੂੰ ਦੱਸ ਦਿਓ ਜਸ਼ਨ ਕਿਸ ਤਰ੍ਹਾਂ ਮਨਾਇਆ ਜਾਏਗਾ, ਕਿੰਨੇ ਵਜੇ ਪਹੁੰਚਣ, ਕਦੋਂ ਲੱਡੂ ਖਵਾਏ ਜਾਣਗੇ?
ਸੋ ਹੁਣ ਦੋ ਘੰਟੇ ਦਾ ਸਮਾਂ ਬਚਿਆ, ਤਾਂ ਮੈਂ ਸਾਰੇ ਹੀ ਬਟਾਲਾ ਵਾਸੀਆਂ ਨੂੰ, ਜਿੰਨੇ ਵੀ ਸਾਡੇ ਪਾਰਟੀ ਦੇ ਲੀਡਰਸ਼ਿਪ, ਸਾਡੇ ਵਲੰਟੀਅਰ, ਸਾਡੇ ਐਮਸੀ, ਸਾਡੇ ਬਲੋਕ ਪ੍ਰਧਾਨ, ਸਭ ਨੂੰ ਬੇਨਤੀ ਕਰਦਾ ਕਿ ਆਓ, ਕਿਉਂਕਿ ਮੈਨੂੰ ਕਾਫੀ ਫੋਨ ਆ ਰਹੇ ਸੀਗੇ ਸੇ ਔਰ ਮੈਨੂੰ ਗੁਰੂ ਜੀ ਦਾ ਵੀ ਫੋਨ ਆਇਆ, ਕਿਉਂਕਿ ਸ਼ੈਰੀ ਕਲਸੀ ਜੀ ਨੇ ਜੋ ਮਿਹਨਤ ਕਰ ਦਿਖਾਈ ਹੈ, ਕਿਆ ਬਾਖੂਬ ਮਿਹਨਤ ਕੀਤੀ ਉਹਨਾਂ ਨੇ। ਦੋ ਮਹੀਨੇ ਉੱਥੇ ਇਸ ਤਰ੍ਹਾਂ ਡਟੇ ਰਹੇ ਨੇ ਕਿ ਉਹ ਸਾਹਮਣੇ ਨਹੀਂ ਆਏ, ਲੇਕਿਨ ਉਹਨਾਂ ਨੇ ਉਹ ਮਿਹਨਤ ਕੀਤੀ ਹੈ। ਮੈਨੂੰ ਅੱਜ ਵੀ ਯਾਦ ਹੈ, ਮੈਂ ਤੁਹਾਨੂੰ ਉਹਦੇ ਜਲੰਧਰ ਦੇ ਜਦੋਂ ਇਲੈਕਸ਼ਨ ਸੀ, ਮੈਂ ਤੁਹਾਨੂੰ ਉਦੋਂ ਵੀ ਬਾਈਟ ਦਿੱਤੀ ਸੀ ਕਿ ਮੈਂ ਐਮਐਲਏ ਸਾਹਿਬ ਦੇ ਨਾਲ ਆ, ਕਿ ਉਹ ਦਿਨੇ ਸ਼ੁਰੂ ਹੁੰਦੇ ਨੇ ਮੀਟਿੰਗਸ ਕਰਨਾ, ਪੂਰੇ ਸ਼ਡਿਊਲ ਬਣਾਉਣਾ। ਉਹਨਾਂ ਨੇ ਹੱਥੀਂ ਇਲੈਕਸ਼ਨ ਲੜੀ ਹੈ ਤੇ ਮੈਂ ਕਹਾਂ ਕਿ ਜਿਸ ਹਿਸਾਬ ਨਾਲ ਉਹਨਾਂ ਨੇ ਇਲੈਕਸ਼ਨ ਲੜੀ ਹੈ ਨਾ, ਕਿਆ ਖੂਬ ਇਲੈਕਸ਼ਨ ਲੜੀ ਹੈ ਔਰ ਅੱਜ ਪਚਾਸੀ ਸੌ ਦੀ ਲੀਡ ਹੁਣ ਤੱਕ ਆ ਗਈ ਹੈ। ਸੋ ਇਸ ਤੋਂ ਵੱਡੀ ਗੱਲ ਕੋਈ ਨਹੀਂ ਕਿ ਸਾਡੇ ਐਮਐਲਏ ਸਾਹਿਬ ਸਾਨੂੰ ਬਟਾਲੇ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਅਨਮੋਲ ਹੀਰਾ ਮਿਲਿਆ। ਮੈਨੂੰ ਨਹੀਂ ਲੱਗਦਾ ਕਿ ਸ਼ਾਇਦ ਬਟਾਲੇ ਨੂੰ ਇਸ ਤੋਂ ਵਧੀਆ ਹੀਰਾ ਕਦੀ ਮਿਲੂਗਾ। ਸੋ ਅਸੀਂ ਸਾਰੇ ਇਹਨਾਂ ਦੇ ਨਾਲ ਆ। ਤੋਂ ਅੱਜ ਸ਼ਾਮ ਚਾਰ ਵਜੇ ਅਸੀਂ ਰੋਡ ਸ਼ੋਅ ਕਰਨ ਜਾ ਰਹੇ, ਜਿਹਦੇ 'ਚ ਸਾਡੇ ਤਮਾਮ ਸਾਡੇ ਪਾਰਟੀ ਦੇ ਹਲਕੇ ਬਟਾਲਾ ਦੇ ਸ਼ਹਿਰ ਦੇ ਲੀਡਰ ਸਾਹਿਬਾਨ ਸਾਰੇ ਆ ਰਹੇ ਨੇ, ਸਾਰੇ ਹੀ ਸਾਡੀ ਪਾਰਟੀ ਦੇ ਵਲੰਟੀਅਰ ਆ ਰਹੇ ਨੇ। ਤਾਂ ਅਸੀਂ ਇੱਕ ਛੋਟਾ ਜਿਹਾ ਰੋਡ ਸ਼ੋਅ ਕਰਨ ਜਾ ਰਹੇ ਹਾਂ, ਕੀ ਪਤਾ ਉਹ ਵੱਡਾ ਵੀ ਹੋ ਸਕਦਾ ਹੈ। ਦੋ ਘੰਟੇ 'ਚ ਜਿੰਨੀ ਤਿਆਰੀ ਕਰਾਂਗੇ, ਰਲ ਮਿਲ ਕੇ ਸਾਰਾ ਪਰਿਵਾਰ ਕਰਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਬਟਾਲਾ ਦੀ ਨਗਰ ਕੌਂਸਲ ਦੀਆਂ ਜਿਹੜੀਆਂ ਵੋਟਾਂ ਹੋਣਗੀਆਂ, ਉਹਦੇ ਵਿੱਚ ਕੀ ਕੀ ਕਿੱਥੇ ਵੇਖਦੇ ਹੋ ਆਮ ਪਾਰਟੀ ਨੂੰ?
ਦੇਖੋ ਜੀ, ਮੈਂ ਇੱਕ ਚੀਜ਼ ਦੱਸਣਾ ਚਾਹਾਂਗਾ ਕਿ ਔਨ ਰਿਕਾਰਡ ਮੈਂ ਕਹਿ ਰਿਹਾ ਕਿ ਜੇ ਕਿਸੇ ਨੇ ਸ਼ਰਤ ਲਾਣੀ ਤੇ ਉਹ ਵੀ ਲਾ ਲੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਪਾਰਟੀ ਦੀ ਆਮ ਆਦਮੀ ਪਾਰਟੀ ਸਰਕਾਰ ਆਏਗੀ, ਸਾਡੇ ਐਮਐਲਏ ਸਾਹਿਬ ਸ਼ੈਰੀ ਕਲਸੀ ਦੁਬਾਰਾ ਐਮਐਲਏ ਬਣਨਗੇ ਔਰ ਸਾਡੇ ਮੇਅਰ ਵੀ ਸਾਡਾ ਝਾੜੂ ਵਾਲਾ ਬਣੇਗਾ। ਜੇ ਕਿਸੇ ਨੇ ਸ਼ਰਤ ਲਾਣੀ ਤੇ ਉਹ ਵੀ ਲਾ ਲਿਓ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana Live.